ਹੈਲੋ, ਮੇਰਾ ਨਾਮ ਰਿੰਪੀ ਕੌਰ ਆ, ਮੈਂ ਪਿੰਡ ਮੰਡੀ ਖੁਰਦ ਦੀ ਅਹ, ਰਹਿਣ ਵਾਲੀ ਹਾਂ ਤੇ ਮੈਂ ਇਸ ਇਸ institute ਦੀ ਸਾਰਿਆਂ ਨੂੰ ਪਿਆਰੀ ਬੱਚੀ ਹਾਂ ਤੇ ਇਸ institute ਦੇ ਵਿੱਚ ਮੈਂ ਹੀ ਮੇਰੇ ਭਰਾ ਨੂੰ ਬਾਈ ਕਹਿ ਸਕਦੀ ਹਾਂ।
ਰਹਿਣ ਵਾਲੀ ਹੈ। ਰਿੰਪੀ ਦਾ ਵੀਜ਼ਾ ਤਾਂ ਆ ਗਿਆ, ਪਰ ਸਾਡਾ ਨਾ ਦੋਨੇ ਭੈਣ ਭਰਾਵਾਂ ਦਾ ਇੱਕ ਗੱਲ ਨੂੰ ਲੈ ਕੇ ਥੋੜਾ ਜਿਹਾ ਡਿਸਪਿਊਟ ਹੋ ਗਿਆ ਹੁਣ। ਰਿੰਪੀ ਕਹਿੰਦੀ ਵੀ institute ਦੇ ਵਿੱਚ ਸਭ ਤੋਂ ਵੱਡੀ ਫੋਟੋ ਮੇਰੀ ਹੋਣੀ ਚਾਹੀਦੀ ਆ। ਠੀਕ ਹੈ, ਚੱਲਣ ਦੇ, ਦੇਖਦੇ ਆਪਾਂ ਨੈਚੁਰਲ ਕਿਵੇਂ ਆਊਗਾ।
ਤੇ
ਅੱਛਾ, ਇੱਕ ਰਿੰਪੀ ਫੋਟੋ ਦਾ ਕਹਿ ਰਹੀ ਸੀ ਭੈਣੇ ਤੂੰ ਵੀ ਫੋਟੋ ਤੇਰੀ ਵੱਡੀ ਲਾਉਣੀ ਆ।
ਹਾਂ, ਇੱਕ ਮੇਰੀ ਫੋਟੋ ਮੈਂ ਸਾਰਿਆਂ ਨੂੰ ਵੱਡੀ ਲਵਾਉਣੀ ਆ। ਜੇ ਬਾਈ ਨਹੀਂ ਲਾਊਗਾ, ਮੈਂ ਆਪ ਵੱਡੀ ਕਰਾ ਕੇ ਫੜਾ ਕੇ ਜਾਊਂਗੀ।
ਅੱਛਾ, ਉਹਦੇ 'ਚ ਫਿਰ ਐਂ ਆ, ਜਿਹੜੇ ਦੂਸਰੇ ਬੱਚੇ ਆ, ਮੰਨ ਲਓ ਬਲਵਿੰਦਰ ਆ, ਬਲਵਿੰਦਰ ਕਹੂਗਾ ਜੀ ਮੇਰੀ ਫੋਟੋ ਵੱਡੀ ਲਾਓ, ਤੇ ਅੱਛਾ ਉਹਨੇ ਕਿਹਾ ਨਹੀਂਗਾ।
ਉਹਨੇ ਕਿਹਾ ਹੀ ਨਹੀਂ ਬਾਈ, ਜਦੋਂ ਉਹਨੂੰ ਮੈਂ ਦੱਸਿਆ ਸੀਗਾ ਵੀ ਮੇਰੀ ਫੋਟੋ ਵੱਡੀ ਲਵਾਉਣੀ ਆ।
ਜਿਹੜੇ ਦੂਸਰੇ ਬੱਚੇ ਹਰਵਿੰਦਰ ਆ ਜਿਵੇਂ ਆਪਣਾ ਬੱਚਾ, ਉਹ ਕਹਿੰਦਾ ਵੀ ਮੇਰੀ ਫੋਟੋ ਵੱਡੀ ਲਾਓ, ਫੇਰ
ਮੈਂ ਤਾਂ ਭੈਣਾਂ ਭੈਣਾਂ ਦੀ ਫੋਟੋ ਵੱਡੀ ਲੱਗਦੀ ਹੁੰਦੀ ਆ।
ਚਲੋ ਇਹ ਡਿਮਾਂਡ ਆ ਸਾਡੀ ਭੈਣ ਦੀ, ਕਹਿੰਦੀ ਮੇਰੀ ਫੋਟੋ ਸਭ ਤੋਂ ਵੱਡੀ ਹੋਵੇ ਹੈ। ਹੋਰ institute ਬਾਰੇ ਕੀ ਕਹਿਣਾ ਚਾਹੁੰਦਾ ਭੈਣੇ?
ਹੋਰ ਬਹੁਤ ਵਧੀਆ ਮਾਹੌਲ ਹੈ ਇੱਥੇ, ਅ, ਘਰ ਵਰਗਾ ਮਾਹੌਲ ਹੀ ਆ ਤੇ ਮੈਨੂੰ ਬਹੁਤ ਵਧੀਆ ਲੱਗਦਾ ਸੀ ਤੇ ਬਹੁਤ ਜੀਅ ਲੱਗਦਾ ਇੱਥੇ।
ਦੂਸਰਾ ਮੈਂ ਇੱਕ ਗੱਲ ਹੋਰ ਬੋਲਾਂ ਨਾ, ਰਿੰਪੀ ਸਾਡਾ ਸਭ ਤੋਂ ਪਿਆਰਾ ਬੱਚਾ ਰਿਹਾ institute ਦਾ। ਉਹਦਾ ਕਿਤੇ ਨਾ ਕਿਤੇ ਰੀਜ਼ਨ ਇਹ ਵੀ ਸੀਗਾ, ਗੁੜੀਆ ਦੇ ਮੰਮੀ ਡੈਡੀ ਦੋਨੋਂ ਹੈ ਨਹੀਂ, ਐਂਡ ਜੋ ਖਰਚਾ ਇਹਦਾ ਕਰਿਆ, ਜੋ ਜ਼ਿੰਮੇਵਾਰੀਆਂ ਸਾਰੀਆਂ ਸਾਰੀਆਂ ਚੱਕੀਆਂ ਉਹਦੇ ਤਾਏ ਜੀ ਨੇ ਚੱਕੀਆਂ। ਤੇ ਮੈਂ ਖਾਲਸਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮਾਂ-ਬਾਪ ਵਾਲੇ ਫਰਜ਼ ਨਿਭਾਏ ਤਾਇਆ ਜੀ ਹੁੰਦੇ ਹੋਏ। ਇੱਕ ਗੱਲ ਮੈਂ ਇੱਥੇ ਵੀ ਮੈਂਸ਼ਨ ਕਰ ਦਿਆਂ ਕਿ ਗੁੜੀਆ ਦੀ ਪ੍ਰੋਫਾਈਲ ਦੇ ਵਿੱਚ ਨਾ ਕੁਝ ਕਮੀਆਂ ਰਹਿ ਰਹੀਆਂ ਸੀਗੀਆਂ। ਜੋ ਜੋ ਕਮੀਆਂ ਬੱਚੇ ਨੂੰ ਦੱਸੀਆਂ ਗਈਆਂ, ਇਸਨੇ ਦਿਲੋਂ ਐਕਸੈਪਟ ਕੀਤਾ ਕਿ ਹਾਂ ਬਾਈ ਮੇਰੀ ਆਹ ਚੀਜ਼ ਦੀ ਕਮੀ ਆ, ਤੇ ਇਸਨੇ ਇੰਪਰੂਵ ਕੀਤਾ ਰੈਦਰ ਦੈਨ ਮੇਕਿੰਗ ਐਕਸਕਿਊਜ਼ਸ ਕਿ ਬਈ ਮੈਂ ਤਾਂ ਬਾਹਲੀ ਘੈਂਟ ਆ, ਮੈਂ ਇਸ ਮਾਮਲੇ 'ਚ ਮੈਨੂੰ ਆਹ ਆਉਂਦਾ ਆਉਂਦਾ। ਉਹ ਸੁਣ ਲੈਂਦੀ ਸੀ ਗੱਲ। ਮੈਂ ਕਹਿੰਦਾ ਨਾ ਬੱਚੇ ਵੀ ਆਹ ਡਾਕੂਮੈਂਟ ਤੇਰੇ ਤੋਂ ਪੂਰਾ ਨਹੀਂ ਹੋਇਆ, ਤਾਂ ਕਹਿੰਦੀ ਵੀ ਹਾਂ ਬਾਈ ਮੈਂ ਕਰ ਦਿੰਦੀ ਹਾਂ। ਸੋ ਇਹ ਇੱਕ ਐਟੀਟਿਊਡ ਲੈ ਕੇ ਚੱਲੀਦਾ ਹੁੰਦਾ ਬੱਚਿਓ, ਕਿਸੇ ਵੀ ਏਜੰਟ ਤੋਂ ਕੰਮ ਕਰਵਾ ਰਹੇ ਹੋ, ਚਾਹੇ ਮੇਰੇ ਤੋਂ ਚਾਹੇ ਕਿਤੋਂ ਹੋਰ, ਹਨਾ। ਤੁਹਾਨੂੰ ਜੇ ਐਨੀ ਕਾਈਂਡ ਆਫ ਕਿਸੇ ਨੇ ਦੱਸਤਾ ਵੀ ਆਹ ਦਿੱਕਤ ਆ ਪ੍ਰੋਫਾਈਲ 'ਚ, ਆਹ ਕਮੀ ਦੂਰ ਕਰੋ, ਤਾਂ ਆਪਣਾ ਬੈਸਟ ਕਰੋ, ਉਸ ਨੂੰ ਦੂਰ ਕਰੋ, ਨਾ ਕਿ ਐਕਸਕਿਊਜ਼ਸ ਲਾਓ ਜਾਂ ਏਜੰਟ ਤੇ ਗੱਲ ਸੁੱਟ ਦਿਓ ਵੀ ਜੀ ਅਸੀਂ ਤਾਂ ਕੋਈ ਜਾਲੀ ਸਿਸਟਮ ਕਰ ਦਿੰਦੇ ਹਾਂ ਜੀ, ਆਹ ਫੇਕ ਲਾ ਦਿਓ, ਆਹ ਲਾ ਦਿਓ। ਕਿਉਂ ਲਗਾਉਣਾ? ਜਿੰਨਾ ਕੰਮ ਤੁਸੀਂ ਇੱਕ ਨੰਬਰ 'ਚ ਕਰ ਸਕਦੇ ਹੋ ਮੈਕਸੀਮਮ ਓਨਾ ਕਰੋ। ਕਿਤੇ ਇੰਟਰਵਿਊ ਆ ਰਹੀ ਹੈ ਤਾਂ ਇੰਟਰਵਿਊ ਨੂੰ ਫੇਸ ਕਰਨਾ ਸਿੱਖੋ, ਸਕਿੱਪ ਵਾਲਾ ਸਿਸਟਮ ਨਾ ਕਰੋ ਉੱਥੇ। ਤੇ ਜੇਕਰ ਤੁਹਾਡਾ ਵੀ ਸੁਪਨਾ ਹੈ ਕਿ ਅਸੀਂ ਸਾਈਪ੍ਰੈਸ ਪਹੁੰਚ ਜਾਈਏ ਸਾਈਪ੍ਰੈਸ ਦੇ ਸ਼ੈਨੇਗਨ ਚ ਆਉਣ ਤੋਂ ਪਹਿਲਾਂ ਪਹਿਲਾਂ, ਤਾਂ ਤੁਸੀਂ ਵੀ ਤਲਵੰਡੀ ਪਹੁੰਚ ਜੋ ਜਲਦੀ ਤੋਂ ਜਲਦੀ। ਤੇ ਦੂਸਰਾ, ਜਿਹੜੇ ਬੱਚੇ ਕਹਿੰਦੇ ਸਰ ਫੋਨ ਦੇ ਉੱਪਰ ਹੀ ਦੱਸ ਦਿਓ ਜੀ, ਐਕਸਪਲੇਨ ਕਰ ਦਿਓ, ਦੇਖੋ ਬੱਚੋ ਜਿੰਨਾ ਕੁ ਕਰ ਸਕਦੇ ਹਾਂ ਅਸੀਂ ਕਰਦੇ ਹਾਂ, ਹਨਾ। ਪਰ ਮੈਂ ਇੱਕ ਗੱਲ ਮੂੰਹ ਤੇ ਕਹਿ ਦਿੰਦਾ, ਕੌੜੀ ਗੱਲ ਬੋਲ ਦਿੰਦਾ ਵੀਡੀਓ ਦੇ ਵਿੱਚ ਵੀ ਜੇਕਰ ਤੁਹਾਡੇ 'ਚ ਪੱਚੀ ਤੀਹ ਕਿਲੋਮੀਟਰ ਟਰੈਵਲ ਕਰਨ ਦੀ ਹਿੰਮਤ ਨਹੀਂ ਨਾ ਹੈਗੀ, ਤਾਂ ਬਾਹਰ ਜਾਂਦੇ ਸੁਪਨੇ ਵੀ ਨਾ ਲਿਆ ਕਰੋ। ਫਿਰ ਇੰਨੀ ਕੁ ਹਿੰਮਤ ਤਾਂ ਹੋਵੇ ਬੰਦੇ 'ਚ ਵੀ ਤੁਸੀਂ by bus, bike, car travel ਕਰਕੇ ਕਿਸੇ ਏਜੰਟ ਕੋਲ ਪਹੁੰਚ ਜਾਓ, ਗੱਲਾਂ ਬਾਤਾਂ ਕਰ ਲਓ, ਫੇਸ ਟੂ ਫੇਸ ਮਿਲ ਲਓ, ਆਫਿਸ ਦੇਖੋ ਅਗਲੇ ਦਾ, ਉਹਦੀਆਂ ਗੱਲਾਂ ਬਾਤਾਂ ਸੁਣੋ, ਕਾਉਂਸਲਿੰਗ ਲਓ ਉਸ ਤੋਂ।